ਬੇਟੇ, ਤੁਸੀਂ ਇੱਥੇ ਕੀ ਹੋ ਰਹੇ ਤੁਸੀਂ ਕੋਕੋ? ਆ ਕੀ ਹੈ ਬਿਲਡਿੰਗ ਕਾਹਦੀ?
ਠੀਕ ਹੈ, ਠੀਕ ਹੈ, ਠੀਕ ਹੈ ਡਾਕਟਰ।
ਨਹੀਂ, ਵਾਧੂ ਤਾਂ ਹੈਗੀ ਆ, ਬਟ ਇਹ ਛੱਤ ਹੀ ਨਹੀਂ ਇਹਦੀ ਤਾਂ।
ਜੀ, ਜੀ, ਜੀ।
ਆ ਕੀ ਆ?
ਜੀ।
ਇਹ ਆਂਗਨਵਾੜੀ ਆ ਨਾ, ਇਹਦੇ ਤੇ ਘਾਹ ਕਿਉਂ ਜੰਮਿਆ ਹੋਇਆ ਇਹਨਾਂ ਨੂੰ?
ਤੁਹਾਨੂੰ ਕੋਈ ਇਹਦੇ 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 ਪ੍ਰਣ ਕੀਤਾ ਜੀ। ਮੈਂ ਬਾਕੀ ਨੌਜਵਾਨਾਂ ਨੂੰ ਕਹਿੰਦਾ ਕਿ ਆਓ, ਕਮੇਟੀਆਂ ਬਣਾਓ। ਮੈਂ ਸਾਰੀਆਂ ਗੱਲਾਂ ਕਰਾਂਗਾ ਉਹਦੇ ਵਿੱਚ ਅੱਗੇ ਡਿਟੇਲ ਦੇ ਵਿੱਚ। ਆਪਣੇ ਪਿੰਡ ਨੂੰ ਸਭ ਤੋਂ ਸੋਹਣਾ, ਸਭ ਤੋਂ ਸਾਫ਼, ਸਭ ਤੋਂ ਪੜ੍ਹਿਆ ਲਿਖਿਆ, ਸਭ ਤੋਂ ਤੰਦਰੁਸਤ, ਰੁਜ਼ਗਾਰ ਭਰਪੂਰ ਪਿੰਡ ਬਣਾਉਣਾ। ਉਹਦੇ ਵਾਸਤੇ ਤੁਸੀਂ ਮੈਨੂੰ ਦੱਸਣਾ, ਮੈਂ ਗ੍ਰਾਂਟਾਂ ਮੈਂ ਲੈ ਕੇ ਆਉਂਗਾ, ਅਫਸਰਾਂ ਤੋਂ ਕੰਮ ਕਰਾਉਣਾ ਮੈਨੂੰ, ਉਹ ਜ਼ਿੰਮੇਵਾਰੀ ਤੁਸੀਂ ਮੈਨੂੰ ਦਿੱਤੀ ਹੈ, ਮੈਂ ਕਰਾ ਕੇ ਦੇਊਂਗਾ ਜੀ। ਸਭ ਤੋਂ ਪਹਿਲੀ ਗੱਲ ਇਹ ਹੈ ਜੀ, ਇਹ ਤੁਹਾਡੇ ਬੜੀ ਵਧੀਆ ਸ਼ੈੱਡ ਬਣੀ ਹੈ, ਮੀਡੀਆ ਕਰਨ ਵਾਸਤੇ ਬਹੁਤ ਵਧੀਆ। ਹੁਣ ਤੁਹਾਡੇ ਕੋਲੇ ਜਿਹੜੀ ਸਾਹਮਣੇ ਜਗ੍ਹਾ ਹੈ, ਕੰਮ ਆਪਣੇ ਦੋ ਤਰ੍ਹਾਂ ਦੇ ਹੁੰਦੇ ਆ ਜੀ। ਇੱਕ ਹੁੰਦੇ ਆ ਜਿਹੜੇ ਨਗਰ ਦੇ ਸਾਂਝੇ ਕੰਮ ਹੈ, ਸਰਬੱਤ ਦੇ ਭਲੇ ਦੇ ਕੰਮ ਹੈ। ਦੂਜੇ ਹੈਗੇ ਆ ਤੁਹਾਡੇ ਪਰਸਨਲ ਕੰਮ ਹੈ ਜੀ, ਉਹ ਵੀ ਇੰਪੋਰਟੈਂਟ ਹੈ। ਤੁਸੀਂ ਹੁਣ ਸਾਰੇ, ਕੋਈ ਬਜ਼ੁਰਗ ਹੈ, ਕਿਸੇ ਕੋਲ ਕੋਈ ਸਾਧਨ ਨਹੀਂ, ਸ਼ਹਿਰ ਨਹੀਂ ਜਾ ਸਕਦੇ, ਉਹ ਅੱਜ ਮੈਂ ਸਾਰੇ ਮਹਿਕਮੇ ਵਾਲਿਆਂ ਨੂੰ ਨਾਲ ਲੈ ਕੇ ਆਇਆ ਜੀ। ਜਿਹੜੇ ਮਹਿਕਮੇ ਨਾਲ ਸੰਬੰਧਿਤ ਹੈ, ਇਹਨਾਂ ਨੂੰ ਦਿਓ ਜੀ ਲਿਖ ਕੇ। ਅੱਜ ਮੈਨੂੰ ਨਹੀਂ ਦੇਣੀ ਸ਼ਿਕਾਇਤ ਕੋਈ ਵੀ। ਕਿੰਨੇ ਬੱਚੇ ਆਪਣੇ ਕੋਲ?
ਚੌਦਾਂ ਨਹੀਂ ਹੈ।
ਚਲੋ ਕੋਈ ਨਹੀਂ, ਚੌਦਾਂ ਹੈਗੇ ਆ, ਆਉਣਗੇ ਫਿਰ ਉਹਨਾਂ ਨੂੰ ਕਰਦੇ ਆਪਾਂ। ਤੁਸੀਂ ਇੱਥੇ ਬੱਚੇ ਨਾਲ ਖੇਡ ਰਹੇ ਹੋ?
ਹਾਂਜੀ, ਖੇਡ।
ਅੱਛਾ, ਜਾਲੀ ਲੱਗੀ ਆ?
ਹਾਂਜੀ, ਲੱਗੀ ਹੋਈ ਹੈ, ਹਾਂਜੀ।
ਫਿਕਸ ਕੀਤੀ ਹੋਈ ਹੈ। ਅਹ ਇਹਦੀ ਛੱਤ ਆ ਤਰੇੜਾਂ ਨਹੀਂ ਹੋਈਆਂ ਨੇ?
ਹਾਂਜੀ।
ਇਹਦੇ ਉੱਪਰ ਉਹ ਪੱਕਾ ਨਹੀਂ ਹੋਇਆ ਹੋਇਆ?
ਹੈ, ਹੋਇਆ ਹੋਇਆ ਪੱਕਾ ਤਾਂ।
ਤੇ ਪਾਣੀ ਤੋਂ ਖੜਦਾ? ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਐਮਐਲਏ ਪਟਿਆਲਾ ਦਿਹਾਤੀ। ਅੱਜ ਮੈਂ ਬਤੌਰ ਸਿਹਤ ਮੰਤਰੀ ਨਹੀਂ, ਬਲਕਿ ਆਪਣੇ ਪਟਿਆਲਾ ਦਿਹਾਤੀ ਦੇ ਹਲਕੇ ਦੇ ਵਿੱਚ ਬਤੌਰ ਐਮਐਲਏ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਨੇ ਸਾਨੂੰ ਕਿਹਾ, ਸਾਨੂੰ ਉਹਨਾਂ ਦਾ ਆਦੇਸ਼ ਹੋਇਆ ਕਿ ਸਰਕਾਰ ਤੁਹਾਡੇ ਦੁਆਰ, ਤੇ ਸਾਰੇ ਪਿੰਡਾਂ 'ਚ ਜਾਣਾ, ਜਿਵੇਂ ਵੋਟਾਂ ਮੰਗਣ ਗਏ ਸੀ, ਕੱਲੀ ਕੱਲੀ ਮੁਸ਼ਕਲ ਸੁਣਨੀ ਆ, ਮਸਲਿਆਂ ਦਾ ਹੱਲ ਕਰਨਾ। ਮੈਂ ਸਾਰੇ ਅਫਸਰ ਸਾਹਿਬਾਨ, ਏਡੀਸੀ ਡਿਵੈਲਪਮੈਂਟ, ਐਸਡੀਐਮ, ਆਪਣੇ ਸਿਵਲ ਸਰਜਨ ਸਾਹਿਬ, ਸਾਰੇ ਮਹਿਕਮਿਆਂ ਦੇ ਜਿਹੜੇ ਕਰਮਚਾਰੀ ਆ, ਉਹਨਾਂ ਨੂੰ ਨਾਲ ਲੈ ਕੇ ਆਇਆ। ਲੋਕਾਂ ਦੀਆਂ ਸਾਰੀਆਂ ਸਮੱਸਿਆ ਦਾ ਜਿਹੜਾ ਹੱਲ ਹੈ, ਮੌਕੇ ਤੇ ਕੀਤਾ ਜਾ ਰਿਹਾ। ਉਹਨਾਂ ਦੇ ਪਿੰਡ ਦੇ ਵਿੱਚ, ਜਿਵੇਂ ਮੈਂ ਹੁਣ ਅਸਲੇ ਧਨੌਰਾ ਪਿੰਡ ਦੇ ਵਿੱਚ ਹੈ, ਵੀ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਕੂਲ ਦੀ ਸੜਕ ਬਣ ਗਈ ਆ, ਪੁਲੀਆਂ ਬਣ ਰਹੀਆਂ, ਵਾਟਰ ਕੂਲਰ ਲੱਗ ਗਏ ਆ, ਤੇ ਕਿਹੜੇ ਕਿਹੜੇ ਕੰਮ ਉਹਨਾਂ ਦੇ ਆਉਣ ਵਾਲੇ ਹਫ਼ਤੇ 'ਚ ਹੋਣਗੇ, ਕਿਹੜੇ ਮਹੀਨੇ 'ਚ ਹੋਣਗੇ, ਕਿਹੜੇ ਛੇ ਮਹੀਨੇ 'ਚ। ਜਿਹੜੀ ਕੋਈ ਨਵੀਂ ਸੜਕ ਬਣਨੀ ਆ, ਉਹਨੂੰ ਟਾਈਮ ਲੱਗ ਸਕਦਾ। ਬਾਕੀ ਸਾਰੇ ਜਿਹੜੇ ਕੰਮ ਹੈ ਪਿੰਡ ਦੇ, ਛੱਪੜ ਦੀ ਸਫਾਈ ਦਾ ਜਿਹੜਾ ਹੈਗਾ, ਉਹ ਲਿਕੁਇਡ ਵੇਸਟ ਮੈਨੇਜਮੈਂਟ ਦਾ ਪਲਾਂਟ ਬਣ ਗਿਆ, ਉਹ ਚੱਲਦਾ ਹੋ ਜਾਏਗਾ ਇੱਕ ਮਹੀਨੇ ਦੇ ਵਿੱਚ। ਸੋ ਹਰ ਚੀਜ਼ ਦੀ ਟਾਈਮਲਾਈਨ ਦੇ ਰਹੇ ਹਾਂ। ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੁਕਮ ਹੈ, ਉਹ ਮੈਂ ਸਾਰੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਮੈਂ ਆਉਣਾ, ਮੇਰੇ ਨਾਲ ਸਾਰੇ ਅਫਸਰ ਹੁੰਦੇ ਆ। ਜਿਹਨੂੰ ਰਾਸ਼ਨ ਨਹੀਂ ਮਿਲਦਾ ਜੀ, ਜਿਹਨੂੰ ਪੈਨਸ਼ਨ ਦੀ ਦਿੱਕਤ ਹੈ ਜੀ, ਜਿਹੜੇ ਤੁਹਾਡੇ ਕੋਲ ਸਕੂਲ ਦੀ ਆਂਗਨਵਾੜੀ ਦੀ ਦਿੱਕਤ ਹੈ, ਅਸੀਂ ਇਹ ਪ੍ਰਣ ਕੀਤਾ ਕਿ ਹਰ ਪਿੰਡ ਦੇ ਵਿੱਚ ਖੇਡ ਨਰਸਰੀ, ਆਂਗਨਵਾੜੀ ਏ ਕਲਾਸ ਹੋਣੀ ਚਾਹੀਦੀ ਆ।
ਸਿਹਤ ਸਹੂਲਤਾਂ ਹਰ ਪਿੰਡ ਤੱਕ ਪਹੁੰਚਾਉਣੀਆਂ। ਉਹਦੇ ਵਾਸਤੇ ਸਾਡੇ ਕੋਲ ਜਿਹੜੀਆਂ ਪੰਜ ਜਿਹੜੀਆਂ ਹੈਗੀਆਂ ਉਹ ਮੋਬਾਈਲ ਮੈਡੀਕਲ ਯੂਨਿਟ ਅਸੀਂ ਅਰੇਂਜ ਕੀਤੇ ਆ, ਐਨਜੀਓ ਸਾਡੀ ਮਦਦ ਕਰ ਰਹੀ ਹੈ ਉਹਦੇ ਵਿੱਚ। ਤੇ ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਵਿੱਦਿਆ ਤੇ ਪਿੰਡ ਦੇ ਬੱਚਿਆਂ ਨੂੰ ਈ ਰਿਕਸ਼ਾ ਦੇ ਕੇ ਬੱਚਿਆਂ ਨੂੰ ਜਿਹੜੇ ਪ੍ਰਾਇਮਰੀ ਤੋਂ ਬਾਅਦ ਇੱਥੇ ਪ੍ਰਾਇਮਰੀ ਸਕੂਲ ਆ, ਉਹਨਾਂ ਨੂੰ ਹਾਈ ਸਕੂਲ, ਫਿਰ ਹਾਇਰ ਸਕੂਲ, ਫਿਰ ਕਾਲਜ ਤੱਕ ਪਹੁੰਚਾਉਣਾ, ਉਹਦੇ ਵਾਸਤੇ ਟਰਾਂਸਪੋਰਟ ਦੇਣੀ, ਇਹ ਸਾਰਾ ਅਸੀਂ ਲੋਕਾਂ ਦੇ ਨਾਲ ਮਿਲ ਕੇ ਜਿੱਦਾਂ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਸੀਂ ਕਰ ਰਹੇ ਹਾਂ। ਖੇਡਣ ਦਾ ਮੌਕਾ, ਪੜ੍ਹਨ ਦਾ ਮੌਕਾ, ਪਿੰਡ 'ਚ ਸਫਾਈ ਕਰਨੀ ਆ, ਰੁਜ਼ਗਾਰ ਕਿੱਦਾਂ ਦੇਣਾ ਪਿੰਡ ਦੇ ਲੋਕਾਂ ਨੂੰ, ਇਹ ਸਾਰੇ ਮਸਲੇ ਲੋਕਾਂ ਨਾਲ ਵਿਚਾਰ ਵਿਚਾਰ ਵਟਾਂਦਰਾ ਵੀ ਕਰ ਰਹੇ ਹਾਂ। ਔਰ ਲੋਕਾਂ ਨੂੰ ਜਿਹੜੇ ਹੈਗੇ ਆ ਉਹਨਾਂ ਦੇ ਜੋ ਉਹਨਾਂ ਦੇ ਰੋਜ਼ਮੱਰਾ ਦੇ ਮਸਲੇ ਆ, ਗਲੀਆਂ ਦੇ, ਨਾਲੀਆਂ ਦੇ, ਸਟਰੀਟ ਲਾਈਟ ਦੇ, ਉਹਨਾਂ ਨੂੰ ਰਾਸ਼ਨ ਦੇ, ਪੈਨਸ਼ਨਾਂ ਦੇ, ਨਰੇਗਾ ਦੇ, ਇਹ ਸਾਰੇ ਮਸਲੇ ਔਨ the spot ਹੱਲ ਵੀ ਕਰ ਰਹੇ ਆ। ਇਹ ਸਾਡਾ ਉਪਰਾਲਾ ਲਗਾਤਾਰ ਮੈਂ ਨੌ ਪਿੰਡਾਂ 'ਚ ਹਰ ਵੀਕਐਂਡ ਤੇ, ਕਿਉਂਕਿ ਮੇਰੇ ਕੋਲੇ ਸਮਾਂ ਹੁੰਦਾ, ਹਰ ਸ਼ਨੀਵਾਰ ਐਤਵਾਰ ਨੂੰ ਮੈਂ ਨੌ ਪਿੰਡਾਂ 'ਚ ਜਾਂਦਾ, ਇਸੇ ਤਰ੍ਹਾਂ ਸਾਰੇ ਮਹੱਲਿਆਂ ਵਿੱਚ ਜਾਊਂਗਾ ਔਰ ਇਹ ਮੇਰਾ ਛੇ ਤੋਂ ਅੱਠ ਮਹੀਨੇ ਬਾਅਦ ਸਰਕਲ ਬਣੇਗਾ। ਇਹ ਲਗਾਤਾਰ ਮੇਰੇ ਜਿਹੜੇ ਹੈਗੇ ਆ ਇਹ ਚੱਲਿਆ ਕਰਨਗੇ ਮੇਰੇ ਦੌਰੇ। ਸੋ ਐਮਐਲਏ ਤੁਹਾਡਾ ਐਮਐਲਏ ਤੁਹਾਡੇ ਦੁਆਰ, ਜੋ ਸਾਡੇ ਅਸੀਂ ਇਹਦੇ ਤੇ ਅਸੀਂ ਪੂਰੇ ਜਿਹੜਾ ਹੈਗਾ ਡਟ ਕੇ ਪਹਿਰਾ ਦਿਆਂਗੇ ਮੁੱਖ ਮੰਤਰੀ ਸਾਹਿਬ ਦੀ ਸੋਚ ਤੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।